ਲਓ ਬ੍ਰੈਡ ਜੀ, ਬ੍ਰੈਡ ਲਓ ਜੀ, ਲਓ ਜੀ, ਲਓ ਬਾਬਾ ਜੀ, ਲਓ, ਲਓ ਜੀ, ਲਓ ਬਾਬਾ ਜੀ, ਬ੍ਰੈਡ ਗਰਮ ਗਰਮ ਲਓ ਜੀ, ਲਓ ਬਾਬਾ ਜੀ ਬ੍ਰੈਡ ਲਓ ਜੀ, ਲਓ ਜੀ ਬਾਬਾ ਜੀ, ਲਓ ਬਾਬਾ ਜੀ, ਆ ਲਓ ਜੀ, ਲਓ ਬਾਬਾ ਜੀ, ਲਓ ਬਾਬਾ ਜੀ, ਲਓ ਜੀ, ਲਓ ਬਾਬਾ ਜੀ, ਲਓ ਜੀ। ਬਾਬਾ ਜੀ ਲੰਗਰ ਛਕ ਕੇ, ਬਾਬਾ ਜੀ ਲੰਗਰ ਛਕ ਕੇ।
ਸੇਵਾ ਕਰਦੀ ਬਣਾ ਦਿਓ ਜੀ। ਇਹਦੇ ਮੁਕਰੀ ਮੜੇ।
ਸਤਿ ਸ਼੍ਰੀ ਅਕਾਲ ਜੀ, ਮੈਂ ਬੂਟਾ ਸਿੰਘ ਲੱਦੜ ਅੱਜ ਪਹੁੰਚ ਕੇ ਖਾਨਪੁਰ ਪਿੰਡ ਦੇ ਵਿੱਚ ਕਿ ਜਿੱਥੇ ਕਿ ਭਰਵੇਂ ਬ੍ਰੈਡਾਂ ਦਾ ਜਿਹੜਾ ਲੰਗਰ ਚੱਲਦਾ, ਇਹ ਕਾਫੀ ਲੰਬੇ ਸਮੇਂ ਤੋਂ ਚੱਲਦਾ ਪਿਆ। ਆਪਾਂ ਗੱਲਬਾਤ ਕਰਾਂਗੇ ਉਹਦੇ ਨਾਲ ਵੀ ਕਿੰਨੇ ਵਜੇ ਉਹ ਅ, ਲੰਗਰ ਜਿਹੜਾ ਸਟਾਰਟ ਕਰ ਲੈਂਦੇ ਨੇ। ਹਾਂਜੀ ਸਰ ਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਗੁਰਬਖਸ਼ ਸਿੰਘ।
ਹਾਂਜੀ, ਅ, ਕਿੰਨੇ ਦਿਨ ਤੋਂ ਲੰਗਰ ਸਟਾਰਟ ਹੋ ਜਾਂਦਾ ਤੁਹਾਡਾ ਇਹ?
ਛੱਬੀ, ਸਤਾਈ, ਅਠਾਈ, ਤਿੰਨ ਦਿਨ ਤੋਂ।
ਹਾਂਜੀ।
ਤਿੰਨ ਦਿਨ ਲੰਗਰ ਚੱਲਦਾ।
ਹੂੰ ਕਿੰਨੇ ਸਾਲਾਂ ਤੋਂ ਚੱਲਦਾ ਪਿਆ?
ਕਈ ਲਗਭਗ ਚਾਲੀ ਸਾਲ ਤੋਂ ਸਾਡੇ ਪਿੰਡ 'ਚ ਲੰਗਰ ਚੱਲ ਰਿਹਾ।
ਹਾਂਜੀ।
ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ, ਮਾਤਾ ਗੁਜਰੀ ਦੀ ਸ਼ਹਾਦਤ ਨੂੰ ਸਾਡਾ ਪਿੰਡ ਹਰ ਸਾਲ ਬ੍ਰੈਡਾਂ ਦਾ ਅਤੇ ਚਾਹ ਦਾ ਲੰਗਰ ਲਾਉਂਦਾ।
ਹੂੰ
ਜਿਹੜਾ ਸਾਡੇ ਪਿੰਡ ਦਾ ਬ੍ਰੈਡ ਬਣਦਾ, ਉਹਦੇ ਵਿੱਚ ਲਗਭਗ ਇੱਕੀ ਆਈਟਮਾਂ ਪੈਂਦੀਆਂ ਨੇ ਔਰ ਇਹ ਬ੍ਰੈਡ ਸਾਡੇ ਸ਼ਹੀਦੀ ਜੋੜ ਮੇਲ ਦੇ ਵਿੱਚ ਕਾਫੀ ਮਸ਼ਹੂਰ ਹੈ ਅਤੇ ਬਾਹਰ ਦੇ ਲੋਕ ਵੀ ਇਸ ਬ੍ਰੈਡ ਦਾ ਲੰਗਰ ਜਾਂ ਪ੍ਰਸ਼ਾਦ ਛਕਣ ਵਾਸਤੇ ਸਪੈਸ਼ਲ ਤੌਰ 'ਤੇ ਸਾਡੇ ਪਿੰਡ ਦੇ ਰਸਤੇ ਥਾਣੀ ਲੰਘਦੇ ਨੇ।
ਹੂੰ ਹੂੰ
ਸਾਨੂੰ ਬੜਾ ਮਾਣ ਹੈ ਕਿ ਇੰਨਾ ਸਹਿਯੋਗ ਮਿਲਦਾ ਪਿੰਡ ਦਾ, ਇੰਨਾ ਬਾਹਰ ਦੇ ਸਾਡੇ ਐਨ ਆਰ ਆਈ ਲੋਕ ਵੀ ਬਹੁਤ ਮਦਦ ਕਰਦੇ ਸਾਡੀ। ਬਹੁਤ ਵੱਡੇ ਲੈਵਲ 'ਤੇ ਤਿੰਨ ਦਿਨ ਲੰਗਰ ਚੱਲਦਾ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ ਦਾ ਬਹੁਤ ਵੱਡਾ ਆਸ਼ੀਰਵਾਦ ਆ ਸਾਡੇ ਪਿੰਡ 'ਤੇ, ਬਹੁਤ ਕਿਰਪਾ।
ਹੂੰ
ਲੋਕ ਜਦੋਂ ਆਪਾਂ ਕੋਈ ਵੀ ਧਾਰਮਿਕ ਕੰਮ ਜਾਂ ਲੰਗਰ ਦੀ ਸੇਵਾ ਜਾਂ ਕੋਈ ਵੀ ਕੰਮ ਕਰਦੇ ਹਾਂ, ਉਹਦੇ ਵਿੱਚ ਗੱਲਾਂ ਵੀ ਬਹੁਤ ਹੁੰਦੀਆਂ ਵੀ ਉਹ ਅੱਗੇ ਲੱਗ ਗਿਆ, ਫਲਾਣਾ ਬੰਦਾ ਅੱਗੇ ਲੱਗ ਗਿਆ, ਉਹਨੇ ਐਂ ਕਰ ਲਿਆ। ਪਰ ਕੰਮ ਕਰਨੇ ਬਹੁਤ ਔਖੇ ਆ, ਗੱਲਾਂ ਕਰਨੀਆਂ ਬਹੁਤ ਸੌਖੀਆਂ।
ਹੂੰ
ਹੁਣ ਡੇਲੀ ਸਾਡੇ ਪਿੰਡ ਦੇ ਵਿੱਚ ਕਈ ਬੰਦੇ ਇਸ ਤਰ੍ਹਾਂ ਦੇ ਨੇ ਵੀ ਸਾਨੂੰ ਬਹੁਤ ਵੱਡਾ ਸਹਿਯੋਗ ਦਿੰਦੇ ਆ, ਵੀਹ ਵੀਹ ਹਜ਼ਾਰ ਰੁਪਈਆ ਵੀ ਇੱਕ ਘਰ ਉਗਰਾਹੀ ਦਿੰਦਾ। ਕਈ ਇਸ ਤਰ੍ਹਾਂ ਦੇ ਵੀ ਲੋਕ ਹੁੰਦੇ ਆ ਉਗਰਾਹੀ ਦੇ ਵਿੱਚ ਵੀ ਅਸੀਂ ਇੱਕ ਦੂਜੇ ਨੂੰ ਪੁੱਛਦੇ ਹਾਂ, ਫੇਰ ਉਗਰਾਹੀ ਦਿੰਦੇ ਵੀ ਤੂੰ ਕਿੰਨੀ ਦਿੱਤੀ ਹੈ। ਕੁਦਰਤ ਨੇ ਕਈ ਲੋਕਾਂ ਨੂੰ ਬਹੁਤ ਕੁਛ ਦਿੱਤਾ, ਉਹਨਾਂ ਦੀ ਹੱਦ ਤੋਂ ਵੱਧ ਦਿੱਤਾ, ਪਰ ਕਈ ਲੋਕ ਦਿਲ ਤੋਂ ਮਾਰ ਖਾ ਜਾਂਦੇ ਜੀ ਉਗਰਾਹੀ ਦੇ ਬਾਰੇ। ਉਹਨੇ ਤੈਨੂੰ ਮੈਨੂੰ ਪੁੱਛ ਕੇ ਫਿਰ ਦੋ ਹਜ਼ਾਰ, ਪੰਜ ਹਜ਼ਾਰ, ਦਸ ਹਜ਼ਾਰ, ਵੀਹ ਹਜ਼ਾਰ ਜੋ ਵੀ ਦੇਣਾ। ਕਈ ਬੰਦੇ ਇਸ ਤਰ੍ਹਾਂ ਦੇ ਜਿਨ੍ਹਾਂ ਨੂੰ ਕੋਈ ਪਤਾ ਹੈ ਨਹੀਂ, ਉਹ ਬੰਦ ਮੁੱਠੀ ਵੀ ਸਾਨੂੰ ਵੀਹ ਵੀਹ, ਪੰਜਾਹ ਪੰਜਾਹ ਹਜ਼ਾਰ ਫੜਾ ਗਏ। ਲੋਕ ਵਿਰੋਧ ਵੀ ਕਰਦੇ ਆ ਵੀ ਐਂ ਹੋ ਗਿਆ, ਐਂ ਹੋ ਗਿਆ, ਪਰ ਜਿਹੜੇ ਧਾਰਮਿਕ ਕੰਮ ਆ ਇਹਨਾਂ ਦੇ ਵਿੱਚ ਸਾਰੀਆਂ ਗੱਲਾਂ ਜਰਨ ਵਾਲਾ ਇਨਸਾਨ, ਮਾੜੀ ਚੰਗੀ ਸੁਣਨ ਵਾਲਾ ਇਨਸਾਨ ਉਹੀ ਕੰਮ ਕਰ ਸਕਦਾ। ਆਮ ਬੰਦੇ ਦੇ ਵੱਸ ਦੀ ਗੱਲ ਨਹੀਂ ਹੈ ਕਿ ਗੁਰੂ ਘਰ ਬਣਾਉਣੇ ਹੋਣ ਜਾਂ ਲੰਗਰ ਲਾਉਣੇ ਹੋਣ ਅਤੇ ਆਪਣੇ ਆਪ ਨੂੰ ਉਹ ਬਚਾ ਸਕੇ। ਲੋਕਾਂ ਦਾ ਜੋ ਵੀ ਕੰਮ ਹੈ, ਉਹਨਾਂ ਦੀ ਡਿਊਟੀ ਕੁਦਰਤ ਨੇ ਲਾਈ ਹੁੰਦੀ ਹੈ ਵੀ ਤੁਸੀਂ ਫਲਾਣੇ ਟਾਈਮ ਆਹ ਗੱਲ ਕਰਨੀ ਆ, ਫਲਾਣੇ ਟਾਈਮ ਇਹ ਕੰਮ ਕਰਨੀ ਆ। ਅਸੀਂ ਹਰ ਸਾਲ ਲੰਗਰ ਦੀ ਜਦੋਂ ਉਗਰਾਹੀ ਕਰਦੇ ਹਾਂ ਜਾਂ ਗੁਰਦੁਆਰੇ ਦੀ ਕਰਦੇ ਹਾਂ, ਲੋਕ ਵਿਰੋਧ ਵੀ ਕਰਦੇ ਆ, ਪਰ ਉਹਨਾਂ ਦੀ ਡਿਊਟੀ ਕੁਦਰਤ ਨੇ ਲਾਈ ਹੋਈ ਆ। ਅਸੀਂ ਉਹਨਾਂ ਨੂੰ ਦੋਸ਼ੀ ਕਰਾਰ ਨਹੀਂ ਦਿੰਦੇ। ਉਹਨਾਂ ਨੂੰ ਰੱਬ ਨੇ ਡਿਊਟੀ ਦਿੱਤੀ ਹੈ ਵੀ ਤੁਸੀਂ ਇਹ ਕੰਮ ਕਰਨਾ। ਉਹ ਆਪਣੀ ਡਿਊਟੀ ਤਨ ਮਨ ਧਨ ਨਾਲ ਨਿਭਾਉਂਦੇ ਰਹਿਣ, ਅਸੀਂ ਆਪਣੀ ਡਿਊਟੀ ਆਪਣੇ ਤਨ ਮਨ ਧਨ ਨਾਲ ਨਿਭਾਈ ਜਾਣੀ ਆ। ਸਾਡੇ 'ਤੇ ਗੁਰੂ ਦੀ ਬਹੁਤ ਵੱਡੀ ਕਿਰਪਾ ਹੈ। ਇਸ ਵਾਰੀ ਲੰਗਰ ਦੇ ਵਿੱਚ ਕਾਫੀ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ, ਪਰ ਮੈਂ ਪਹਿਲੀ ਵਾਰ ਜ਼ਿੰਦਗੀ ਦੇ ਵਿੱਚ ਚਾਲੀ ਸਾਲ ਦੇ ਵਿੱਚ ਇਸ ਵਾਰੀ ਆਪਣੇ ਆਪ ਨੂੰ ਰਿਲੈਕਸ ਮਹਿਸੂਸ ਕੀਤਾ ਲੰਗਰ ਦੇ ਵਿੱਚ ਵੀ ਇੰਨਾ ਸਹਿਯੋਗ ਦਿੱਤਾ ਲੋਕਾਂ ਨੇ। ਪਿੰਡ ਲੈਵਲ 'ਤੇ ਬਹੁਤ ਵੱਡਾ ਮੀਟਿੰਗਾਂ ਵੀ ਹੋਈਆਂ, ਵਿਰੋਧ ਵੀ ਹੋਇਆ ਸਾਡਾ ਵੀ ਉਗਰਾਹੀ ਨਾ ਦੇਣ ਤੱਕ ਵੀ ਲੋਕਾਂ ਨੇ ਗੱਲਾਂ ਕਰੀਆਂ, ਇਕੱਠ ਵੀ ਕਰੇ, ਪਰ ਗੁਰੂ ਮਹਾਰਾਜ ਦੀ ਇਹੋ ਜਿਹੀ ਕਿਰਪਾ ਹੋਈ ਵੀ ਮੈਂ ਦੱਸ ਨਹੀਂ ਸਕਦਾ ਵੀ ਅਗਲਾ ਕਹਿੰਦਾ ਹੰਕਾਰ ਕੇ। ਮੈਂ ਇੱਕ ਦਿਨ ਆਪਣੇ ਘਰੇ ਸੁੱਤਾ ਪਿਆ ਸੀ, ਮੈਂ ਸੋਚ ਰਿਹਾ ਸੀ ਵੀ ਇਹ ਲੰਗਰ ਕਿਵੇਂ ਚੱਲਣਾ, ਤਾਂ ਮੈਨੂੰ ਮਹਾਰਾਜ ਨੇ ਸੁਪਨੇ ਦੇ ਵਿੱਚ, ਇਹ ਗੱਲ ਤਾਂ ਹਾਸੋ ਹੋਈ ਨਾ, ਵੀ ਪੰਡਾਂ ਨੋਟਾਂ ਦੀਆਂ ਦਿਖਾਈਆਂ, ਔਰ ਮੇਰੀ ਜੇਬ 'ਚ ਹੁਣ ਪੰਡਾਂ ਹੀ ਨੋਟਾਂ ਦੀਆਂ, ਕਿਸੇ ਗੱਲ ਦੀ ਕਮੀ ਨਹੀਂ ਹੈਗੀ। ਕਿਸੇ ਨੇ ਪੰਜ ਦਿੱਤੇ ਜਾਂ ਪੰਜਾਹ ਦਿੱਤੇ, ਕਿਉਂਕਿ ਗੁਰੂ ਨਾਲ ਟੱਕਰ ਨਾ ਲਾਓ। ਕਈ ਲੋਕ ਗੁਰੂ ਨਾਲ ਟੱਕਰ ਲੈਂਦੇ ਆ, ਕਈ ਲੋਕਾਂ ਨੂੰ ਅਹੁਦੇ ਦੀ ਲਲਸਾ ਹੈ ਵੀ ਮੈਂ ਫਲਾਣਾ ਬਣ ਜਾ, ਮੈਂ ਪ੍ਰਧਾਨ ਬਣ ਜਾ, ਮੈਂ ਸਰਪੰਚ ਬਣ ਜਾ। ਬਣ ਜਾ, ਕਰੇਂਗੇ ਕੀ? ਕੁਛ ਵੀ ਨਹੀਂ। ਤੀਹ ਦਿਨ ਬਾਅਦ ਲੋਕ ਰੋਣ ਲੱਗ ਜਾਂਦੇ ਆ। ਜਦੋਂ ਕਰਨਾ ਹੀ ਕੱਖ ਨਹੀਂ, ਆਪਣੇ ਘਰ ਬੈਠਣਾ ਚਾਹੀਦਾ ਉਸ ਇਨਸਾਨ ਨੂੰ, ਉਗਰਾਹੀ ਦੇ ਕੇ ਰੱਬ ਦਾ ਨਾਮ ਲਵੇ ਵੀ ਮੈਂ ਕਰ ਕੁਛ ਨਹੀਂ ਸਕਦਾ, ਮੈਂ ਉਗਰਾਹੀ ਦੇ ਸਕਦਾ। ਇਸ ਕਰਕੇ ਸਾਡੇ ਜਿਹੜੀ ਜਗ੍ਹਾ ਹੈ, ਪਹਿਲੀ ਗੱਲ ਤਾਂ ਅਸੀਂ ਬਹੁਤ ਵੱਡੇ ਭਾਗਾਂ ਵਾਲੇ ਹਾਂ ਵੀ ਅਸੀਂ ਫਤਿਹਗੜ੍ਹ ਸਾਹਿਬ ਦੇ ਵਿੱਚ ਜਨਮ ਲਿਆ ਹੋਇਆ। ਇਹ ਸਾਡੇ ਲਈ ਇੱਕ ਬਹੁਤ ਵੱਡੀ ਦੇਣ ਹੈ, ਚਾਹੇ ਪੰਜਾਬ ਆ, ਚਾਹੇ ਜੋ ਵੀ ਹੋਰ ਵੀ ਜ਼ਿਲ੍ਹੇ ਹੈਗੇ ਆ, ਪਰ ਸਾਨੂੰ ਦੇਣ ਆ। ਔਰ ਸਭ ਤੋਂ ਵੱਡੀ ਦੇਣ ਸਾਡੇ ਪਿੰਡ ਨੂੰ ਇਹ ਆ ਵੀ ਜਦੋਂ ਅਸੀਂ ਐਂ ਦੇਖਦੇ ਹਾਂ ਇੱਧਰ ਨੂੰ ਤਾਂ ਸਾਨੂੰ ਦਰਬਾਰ ਸਾਹਿਬ ਦਿਖਦਾ, ਸਾਡੇ ਮਨ ਨੂੰ ਹੋਰ ਸਕੂਨ ਮਿਲਦਾ। ਇਸ ਕਰਕੇ ਅਸੀਂ ਲੋਕਾਂ ਦਾ, ਆਈ ਸੰਗਤ ਦਾ ਅਤੇ ਸਰਕਾਰਾਂ ਦਾ ਇਸ ਵਾਰ ਜਾਂ ਪਿਛਲੀ ਵਾਰ ਦੇ ਵਿੱਚ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਦੀ ਸ਼ਹਾਦਤ ਤੇ ਫਤਿਹਗੜ੍ਹ ਸਾਹਿਬ ਬਹੁਤ ਵੱਡਾ ਇਕੱਠ ਹੋਇਆ। ਉਹਦਾ ਕੁਝ ਕਾਰਨ ਹੋਰ ਵੀ ਨੇ, ਕਿਉਂਕਿ ਵੀਰ ਬਾਲ ਦਿਵਸ ਵੀ ਬਣਾਤਾ ਸੈਂਟਰ ਸਰਕਾਰ ਨੇ। ਅੱਜ ਹਿੰਦੁਸਤਾਨ ਦੇ ਵਿੱਚ ਛੱਬੀ ਤਰੀਕ ਨੂੰ ਵੀਰ ਬਾਲ ਦਿਵਸ ਵੀ ਮਨਾਇਆ ਗਿਆ। ਕੱਲੇ ਕੱਲੇ ਗੁਰਦੁਆਰਾ ਸਾਹਿਬ ਦੇ ਵਿੱਚ ਅਰਦਾਸ ਹੋਈ। ਪੰਜਾਬ 'ਚ ਪਤਾ ਨਹੀਂ ਘੱਟ ਹੋਈ ਜਾਂ ਵੱਧ ਹੋਈ, ਕਿਉਂਕਿ ਅਸੀਂ ਤਾਂ ਕੋਈ ਸਰਕਾਰ ਸੈਂਟਰ 'ਚ ਹੋਵੇ ਅਸੀਂ ਤਾਂ ਉਹਦੇ ਖਿਲਾਫ ਹੀ ਰਹਿਣਾ। ਪਰ ਕਿਸੇ ਵੀ ਸਿੱਖ ਨੇ ਐਡੀ ਵੱਡੀ ਸ਼ਹਾਦਤ ਦਾ ਸੈਂਟਰ ਸਰਕਾਰ ਨੇ ਦਿਨ ਮਨਾਇਆ ਹੋਵੇ, ਕਿਸੇ ਵੀ ਸਿੱਖ ਨੇ ਆਪਣੇ ਮੂੰਹ 'ਚੋਂ ਧੰਨਵਾਦ ਨਹੀਂ ਕੀਤਾ। ਜੇ ਜ਼ਿਮੀਂਦਾਰਾਂ ਦੀ ਗੱਲ ਆ, ਕਿਸਾਨਾਂ ਦੀ ਗੱਲ ਆ, ਡੇਢ ਸੌ ਰੁਪਈਆ ਜੀਰੀ 'ਚ ਦੇਤਾ, ਡੇਢ ਸੌ ਰੁਪਈਆ ਕਣਕ 'ਚ ਦੇਤਾ, ਕਿਸੇ ਜ਼ਿਮੀਂਦਾਰ ਨੇ ਨਹੀਂ ਧੰਨਵਾਦ ਕੀਤਾ। ਪਤਾ ਨਹੀਂ ਇਹ ਸਾਨੂੰ ਕੋਈ ਸਰਾਫ ਕਹਿ ਲਓ ਜਾਂ ਸਾਨੂੰ ਆਦਤ ਕਹਿ ਲਓ ਵੀ ਇਸ ਤਰ੍ਹਾਂ ਦੀਆਂ ਗੱਲਾਂ। ਹੁਣ ਇਸ ਕਰਕੇ ਇਕੱਠ ਫਤਿਹਗੜ੍ਹ ਸਾਹਿਬ ਦਾ ਆਉਣ ਦਾ ਕਾਰਨ ਜਿਹੜਾ ਇੰਨਾ ਇਕੱਠ ਹੈ, ਕਿਉਂਕਿ ਸਾਰੇ ਹਿੰਦੁਸਤਾਨ ਦੀਆਂ ਸਟੇਟਾਂ, ਚਾਹੇ ਉਹ ਕਰਨਾਟਕਾ ਹੈ, ਚਾਹੇ ਉਹ ਗੁਜਰਾਤ ਹੈ, ਚਾਹੇ ਮਹਾਰਾਸ਼ਟਰ ਹੈ, ਚਾਹੇ ਹਰਿਆਣਾ, ਚਾਹੇ ਹਿਮਾਚਲ ਹੈ, ਸਾਰੀਆਂ ਸਟੇਟਾਂ ਦੀਆਂ ਤੁਹਾਨੂੰ ਬੱਸਾਂ ਖੜ੍ਹੀਆਂ ਦਿਖ ਰਹੀਆਂ ਔਰ ਲੋਕ ਹੁੰਮ ਹੁਮਾ ਕੇ ਪਹੁੰਚ ਰਹੇ ਨੇ। ਇਸੇ ਕਾਰਨ ਹੀ ਸ਼ਹੀਦੀ ਜੋੜ ਮੇਲ 'ਤੇ ਜ਼ਿਆਦਾ ਰਸ਼ ਦਾ ਕਾਰਨ ਹੈ। ਵੀ ਪਹਿਲਾਂ ਜਿਹੜਾ ਸੀ ਲੋਕਾਂ ਨੂੰ ਇੰਨੀ ਜਾਗ੍ਰਿਤੀ ਨਹੀਂ ਸੀ ਸਾਡੇ ਸਿੱਖ ਇਤਿਹਾਸ ਬਾਰੇ, ਪਰ ਜਦੋਂ ਹੁਣ ਤਾਂ ਪਰਸੋਂ ਚੌਥੇ ਸਾਡੇ ਪ੍ਰਧਾਨ ਮੰਤਰੀ ਜੀ ਬੋਲ ਰਹੇ ਸੀ ਕਿ ਪੰਜ ਮੁਲਕ ਇਸ ਤਰ੍ਹਾਂ ਦੇ ਆ, ਨਿਊਜ਼ੀਲੈਂਡ, ਆਸਟ੍ਰੇਲੀਆ, ਅਮਰੀਕਾ, ਇੱਕ ਦੋ ਹੋਰ ਮੁਲਕਾਂ ਦੇ ਨਾਂ ਲਏ ਮੈਂ ਜਦ ਵੀ ਭੁੱਲ ਗਿਆ, ਉੱਥੇ ਵੀ ਸਿੰਘ ਸਭਾ ਛੱਬੀ, ਸਤਾਈ, ਅਠਾਈ ਨੂੰ ਮਨਾਈ ਗਈ ਹੈ। ਕਿੱਡੀ ਸਿੱਖ ਕੌਮ ਲਈ ਕਿੱਡੀ ਵੱਡੀ ਗੱਲ ਹੈ। ਇਕੱਲੀ ਸਿੱਖ ਕੌਮ ਲਈ ਨਹੀਂ, ਇਹ ਤਾਂ ਸਾਰੇ ਦੁਨੀਆ ਦੇ ਜਿੰਨੀ ਵੀ ਕੌਮਾਂ ਨੇ ਉਹਨਾਂ ਵਾਸਤੇ ਵੱਡੀ ਗੱਲ ਹੈ। ਗੁਰੂਆਂ ਨੇ ਕਿਹੜਾ ਸਿੱਖ ਕੌਮ ਲਈ ਕੰਮ ਕੀਤਾ, ਹਿੰਦੂਆਂ ਲਈ ਕੁਰਬਾਨੀ ਦਿੱਤੀ, ਮੁਸਲਮਾਨਾਂ ਨੂੰ ਟੱਕਰ ਦਿੱਤੀ, ਸਾਰਾ।
ਆਜੋ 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 ਜੀ, ਸਾਈਡ ਵੀ ਆਜੋ, ਇੱਧਰ ਵੀ ਆ- ਦੋ ਜਣੇ ਪਾਸੇ ਪਾਸੇ ਹੋ ਜਾਓ, ਦੋ ਜਣੇ ਇੱਧਰ ਆ ਜਾਓ।
ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਖ਼ਾਨਪੁਰ ਵਿੱਚ ਖੜ੍ਹੇ ਹਾਂ, ਜਿੱਥੇ ਕਿ ਹਰ ਸਾਲ ਸ਼- ਸ਼- ਜਿੱਥੇ ਕਿ ਹਰ ਸਾਲ ਸ਼- ਸ਼- ਸਾਹਿਬਜ਼ਾਦਿਆਂ ਦੇ ਯਾਦ ਵਿੱਚ ਸਮਰਪਿਤ ਗੁਰੂ ਦਾ ਲੰਗਰ ਲਾਇਆ ਲਗਾਇਆ ਜਾਂਦਾ ਹੈ। ਇਹ ਪਿੰਡ ਸਾ- ਇਹ- ਇਹ ਲੰਗਰ ਸਾਰੇ ਪਿੰਡ ਸਾਰੇ ਪਿੰਡ ਦੇ ਸਹਿਯੋਗ ਨਾਲ, ਸੰਗ ਸੰਗ ਸੰਗਤਾਂ ਦੇ ਸਹਿਯੋਗ ਨਾਲ, ਬਾਹਰੋਂ ਐਨ ਆਰ ਆਈ ਵੀ ਸਾਡੀ ਮਦਦ ਕਰਦੇ ਆ ਇਹਨਾਂ ਕਰ। ਬਾਕੀ ਪ੍ਰਧਾਨ ਜੀ ਨੇ ਸਭ ਕੁਝ ਦੱਸ ਹੀ ਦਿੱਤਾ ਹੈ। ਅਸੀਂ ਤਾਂ ਆਈਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ, ਆਪ ਜੀ ਦੇ ਚੈਨਲ ਦਾ ਧੰਨਵਾਦ ਕਰਦੇ ਹਾਂ, ਜਿਹੜੀ ਸਾਡੀ ਆਵਾਜ਼ ਨੂੰ ਲੋਕਾਂ ਤੱਕ ਪਹੁੰਚਾ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਗੱਲ ਦੱਸਿਓ, ਜਿਹੜਾ ਤੁਸੀਂ ਚਾਲੀ ਸਾਲ ਤੋਂ ਲੰਗਰ ਵਰਤਾ ਰਹੇ ਹੋ ਵੀ ਬ੍ਰੈਡਾਂ ਦਾ, ਇੱਕੋ ਹੀ ਟੇਸਟ ਹੈ ਤੇ ਮਸ਼ਹੂਰ ਵੀ ਹੈ ਬ੍ਰੈਡ, ਇਹ ਤੁਹਾਡੇ ਮਨ 'ਚ ਕਿੱਦਾਂ ਆਇਆ ਸੀ ਵੀ ਅਸੀਂ ਇਦਾਂ ਬ੍ਰੈਡ ਬਣਾਈਏ ਵੀ ਇਦਾਂ ਦੀ ਸੇਵਾ ਕਰੀਏ?
ਜੀ। ਜੀ। ਇਹ ਗੁਰੂ ਜੀ ਨੇ ਸਾਨੂੰ ਦ- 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 ਦੇ ਦਿੱਤਾ, ਸੇਧ ਦੇ ਦਿੱਤੀ ਜੀ ਵੀ ਤੁਸੀਂ ਇਸ ਤਰ੍ਹਾਂ ਕਰ ਲਓ ਜੀ। ਕਿਸੇ ਦੇ ਮਨ ਵਿੱਚ ਇਹ ਗੱਲਬਾਤ ਹੈ ਨਹੀਂ ਸੀ ਜੀ ਵੀ ਕਦੋਂ ਕਰਨਾ ਅੱਜ ਕੱਲ੍ਹ।
ਬਾਕੀ ਸਹਿਯੋਗੀ ਸੱਜਣ ਸਾਰੇ ਹੈ ਜੀ, ਸਾਰੇ ਤਨੋਂ ਮਨੋਂ ਸੇਵਾ ਕਰਦੇ ਆ ਜੀ। ਇਹ ਕਹਿੰਦੇ ਵੀ ਵੱਧ ਤੋਂ ਵੱਧ ਜਿੰਨਾ ਵੀ ਹੋ ਸਕੇ ਅਸੀਂ ਸੰਗਤ ਦੀ ਸੇਵਾ ਕਰਕੇ ਹੀ, ਮਤਲਬ ਉਹਨਾਂ ਦੀ ਚਰਨ ਧੂੜੀ ਪ੍ਰਾਪਤ ਕਰਕੇ ਹੀ ਅਸੀਂ ਸਕੂਨ ਮਿਲਦਾ ਹੈ। ਮਾਤਾ ਗੁਜਰੀ ਜੀ, ਮਾਤਾ ਜੀ ਦੇ ਅ, ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ।
ਸ਼ੁਰੂ ਸ਼ੁਰੂ ਵਿੱਚ ਅਸੀਂ ਬਿਸਕਟਾਂ ਤੋਂ ਸ਼ੁਰੂ ਕਰਿਆ ਸੀਗਾ ਜੀ।
ਹਾਂ, ਅਸੀਂ ਮਤਲਬ ਇਹਨਾਂ ਦੇ ਚਰਨ ਧੂੜੀ ਪ੍ਰਾਪਤ ਸੰਗਤ ਦੀ ਸੇਵਾ ਕਰਕੇ ਹੀ ਸਕੂਨ ਮਿਲਦਾ ਸਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬੋਲੇ ਕਿੱਥੇ?
ਮੇਰਾ ਨਾਮ ਨਿੱਕੋ ਹੈ, ਨਿੱਕੋ ਹੈ,
ਕੀ ਨਾਂ ਜੀ ਤੁਹਾਡਾ?
ਨਿੱਕੋ ਹੈ ਮੇਰਾ ਨਾਮ।
ਹਾਂ, ਕਿੰਨੀ ਉਮਰ ਹੋ ਗਈ ਤੁਹਾਡੀ?
ਮੇਰੀ ਤਾਂ ਉਮਰ ਪੁੱਤ ਕੁਛ ਪਤਾ ਨਹੀਂ ਮੈਨੂੰ ਮੇਰੀ ਉਮਰ ਦਾ।
ਹੈਂ? ਹਾਂਜੀ,
ਮੇਰੀ ਤਾਂ ਉਮਰ ਦਾ ਮੈਨੂੰ ਪਤਾ ਨਹੀਂ, ਮੈਂ ਤਾਂ ਪਾਕਿਸਤਾਨ ਤੇ ਆਈ ਹੋਈ ਹਾਂ, ਬਾਰਾਂ ਸਾਲ ਦੀ ਸੀ ਮੈਂ ਪਾਕਿਸਤਾਨ ਤੇ ਆਈ ਹਾਂ।
ਅੱਛਾ, ਪਾਕਿਸਤਾਨ ਤੋਂ ਆਏ ਹੋਏ ਹੋ।
ਹਾਂ, ਮੈਨੂੰ ਕੋਈ ਪਤਾ ਨਹੀਂ ਮੇਰੀ ਉਮਰ ਕਿੰਨੀ ਕੁ ਹੈ, ਕਿੰਨੀ ਕੁ ਨਹੀਂ।
ਹੂੰ, ਉਹ ਟਾਈਮ ਉਮਰ ਦਾ ਨਹੀਂ ਪਤਾ ਹੈਗਾ।
ਹਾਂ
ਤੇ ਪੜ੍ਹੇ ਕਿੰਨੇ ਹੋਏ ਹੋ?
ਨਾ ਮੈਂ ਹੈ ਮੈਂ ਪੜ੍ਹਿਆ, ਮੈਂ ਪੜ੍ਹੀ ਹੋਈ ਹਾਂ ਮੈਂ।
ਪੜ੍ਹੇ ਕਿੰਨੇ ਹੋਏ? ਅੱਛਾ ਜੀ। ਹੂੰ, ਪੜੋਤੇ ਵਾਲੇ ਹੋ?
ਨਾ ਸਾ ਸਭ ਕਾ ਸਾਲੇ ਹੈ, ਫੌਜੀ ਆ, ਪੋਤੇ ਗਾਹਾਂ ਤੇ ਗਾਹਾਂ ਗਏ ਹੋਏ ਆ।
ਅੱਛਾ ਜੀ। ਹੂੰ,
ਹਾਂ, ਇਹੋ ਜਿਹੀ ਕੋਈ ਗੱਲ ਨਹੀਂ, ਠੀਕ ਹੈ। ਮਹਾਰਾਜ ਭਲਾ ਕਰੇ, ਸਭ ਨੂੰ ਇੱਕਣੇ ਰੱਖੇ ਪਰਮਾਤਮਾ ਸੱਚੇ ਪਾਤਸ਼ਾਹ, ਸਭ ਨੂੰ ਇੱਕਣੇ ਰੱਖੇ। ਵਾਹਿਗੁਰੂ।
ਖ਼ਾਨਪੁਰ ਲੰਗਰ ਦੇ ਵਿੱਚ ਬੈਠੇ ਹਾਂ, ਜਿੱਥੇ ਬੀਬੀਆਂ ਸੇਵਾ ਕਰਦੀਆਂ ਪਈਆਂ ਨੇ। ਇਹ ਪਿੰਡ ਬੜਾ ਹੀ ਮਸ਼ਹੂਰ ਆ ਫਤਿਹਗੜ੍ਹ ਸਾਹਿਬ ਧਰਤੀ ਦਾ। ਅ, ਗੱਲਬਾਤ ਕਰਦੇ ਹਾਂ। ਬੀਬੀ ਜੀ, ਕੀ ਨਾਂ ਜੀ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸਰਬਜੀਤ ਕੌਰ ਹੈ ਜੀ।
ਹਾਂਜੀ, ਇਹ ਕਿੰਨੇ ਟਾਈਮ ਤੋਂ ਜਿਹੜਾ ਲੰਗਰ ਤੁਹਾਡੇ ਪਿੰਡ ਚੱਲਦਾ ਪਿਆ?
ਇੱਥੇ ਜੀ ਤਕਰੀਬਨ ਤੀਹ ਸਾਲ ਤਾਂ ਮੈਨੂੰ ਹੋ ਗਏ ਵੇਖਦੀ ਨੂੰ।
ਅੱਛਾ ਜੀ।
ਹਾਂਜੀ, ਉਸ ਤੋਂ ਪਹਿਲਾਂ ਦਾ ਹੀ ਚੱਲਦਾ ਹੈ।
ਹੂੰ, ਇੱਕੋ ਟੇਸਟ ਆ ਬ੍ਰੈਡ ਦਾ, ਬ੍ਰੈਡ ਦਾ ਹੀ ਲੰਗਰ ਚੱਲਦਾ ਵਿੱਚ।
ਹਾਂਜੀ ਹਾਂਜੀ, ਬ੍ਰੈਡ ਪਕੌੜਿਆਂ ਦਾ ਹੀ ਲੰਗਰ ਚੱਲਦਾ ਹੈ ਜੀ।
ਹਾਂਜੀ।
ਹਰ ਸਾਲ ਇਸ ਤਰ੍ਹਾਂ ਹੀ ਸੰਗਤ ਸੇਵਾ ਕਰਦੀ ਹੈ, ਵੱਧ ਤੋਂ ਵੱਧ ਸੰਗਤ ਜੁੜਦੀ ਹੈ ਤੇ ਆਪਣੇ ਪਿੰਡ ਦੇ ਸਾਰੇ ਸੰਗਤ ਨਗਰ ਨਿਵਾਸੀ ਇਕੱਠੇ ਹੋ ਕੇ ਤੇ ਇਸੇ ਤਰ੍ਹਾਂ ਇੱਕ ਦੂਜੇ ਦਾ ਸਾਥ ਦਿੰਦੇ ਆ ਤੇ ਵਧੀਆ ਸੇਵਾ ਚੱਲਦੀ ਹੈ ਸਾਡੇ ਤਿੰਨ ਦਿਨ ਇੱਥੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਸਾਡਾ ਪਿੰਡ ਖ਼ਾਨਪੁਰ, ਤੇ ਸਾਰੀ ਸੰਗਤ ਮਤਲਬ ਕਿ ਇੱਕ ਦੂਜੇ ਦੇ ਨਾਲ ਪਿਆਰ ਨਾਲ ਰਹਿੰਦੀ ਆ ਤੇ ਇੱਕ ਦੂਜੇ ਦੇ ਨਾਲ ਸੇਵਾ ਭਾਵਨਾ ਦੇ ਨਾਲ ਪੈ ਮੋਢੇ ਨਾਲ ਮੋਢਾ ਜੋੜ ਕੇ ਚੱਲਦੀ ਹੈ।
ਹੂੰ ਹੂੰ ਹਾਂਜੀ ਹਾਂਜੀ। ਹੂੰ ਹਾਂਜੀ, ਉਹਦੇ ਬੀਬੀਆਂ ਵੀ ਦੇਖੀ ਨੇ ਕਾਫੀ ਸੇਵਾ ਸੇਵਾ ਕਰਦੀਆਂ ਪਈਆਂ ਨੇ।
ਹਾਂਜੀ ਹਾਂਜੀ ਹਾਂਜੀ, ਬੀਬੀਆਂ ਵੀ ਸਾਰੀਆਂ ਸਾਥ ਦਿੰਦੀਆਂ ਨੇ ਆਪਣੇ ਨਗਰ ਨਿਵਾਸੀਆਂ ਦੇ, ਸਾਰੀਆਂ ਮਾਈਆਂ ਭਾਈਆਂ ਭੈਣਾਂ ਬੀਬੀਆਂ ਸਭ ਜਿੰਨੀਆਂ ਵੀ ਹੈਗੀਆਂ ਜੀ, ਸਾਰੀਆਂ ਵੀਰਾਂ ਭਾਈਆਂ ਦੇ ਨਾਲ ਰਲ ਮਿਲ ਕੇ ਆਪਣਾ ਸਹਿਯੋਗ ਦਿੰਦੀਆਂ।
ਹੂੰ ਹਾਂਜੀ, ਇੱਥੇ ਇੱਕ ਮੈਂ ਇੱਕ ਹੋਰ ਵੀ ਸੁਣਿਆ, ਜਿਹੜੇ ਤੁਹਾਡੇ ਪਿੰਡ ਦੇ ਨੇ ਐਨ ਆਰ I ਭਰਾ ਵੀ ਬੜੇ ਸਾਥ ਦਿੰਦੇ ਪਏ ਨੇ।
ਹਾਂਜੀ
ਜਿਹੜਾ ਲੰਗਰ ਦਾ ਕੰਮ ਆ, ਇਹ ਛੋਟਾ ਕੰਮ ਨਹੀਂ, ਬਹੁਤ ਬੜਾ ਕੰਮ ਹੁੰਦਾ ਵੀ ਇਕੱਲੇ ਸਹਿਯੋਗ ਦੇ ਨਾਲ, ਲੋਕਾਂ ਦੇ ਸਹਿਯੋਗ ਦੇ ਨਾਲ ਚੱਲਦਾ ਹੈ।
ਹਾਂਜੀ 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 ਹਾਂਜੀ, ਐਨ ਆਰ ਆਈ ਭਰਾ ਵੀ ਬਹੁਤ ਸਾਥ ਦਿੰਦੇ ਆ ਜੀ। ਇਹ ਇਕੱਲਾ ਬੰਦਾ ਤਾਂ ਦੇਖੋ ਜੀ ਕਰ ਨਹੀਂ ਸਕਦਾ ਤੇ ਇਹ ਗੁਰੂ ਘਰ ਦੀ ਸੇਵਾ ਆ ਤੇ ਸਾਰੀ ਸੰਗਤ ਮਿਲ ਕੇ, ਸਾਰੇ ਨਗਰ ਨਿਵਾਸੀ ਮਿਲ ਕੇ, ਐਨ ਆਰ ਆਈ ਭਰਾ ਵੀ ਮਿਲ ਕੇ, ਸਾਰੇ ਹੀ ਇਸ 'ਚ ਆਪਣਾ ਯੋਗਦਾਨ ਪਾਉਂਦੇ ਆ।
ਹੂੰ
ਤੇ ਅਸੀਂ ਇਹੀ ਅਰਦਾਸ ਕਰਦੇ ਹੁੰਦੇ ਆ ਵੀ ਮਹਾਰਾਜ ਦੇ ਅੱਗੇ ਵੀ ਮਹਾਰਾਜ ਇਹ ਸਾਰੀ ਸੰਗਤ ਨੂੰ ਚੜ੍ਹਦੀ ਕਲਾ 'ਚ ਰੱਖੇ, ਨਗਰ ਨਿਵਾਸੀਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਐਨ ਆਰ ਆਈ ਵੀਰਾਂ ਨੂੰ ਵੀ ਚੜ੍ਹਦੀ ਕਲਾ 'ਚ ਰੱਖਣ ਜਿਹੜੇ ਕਿ ਸਾਨੂੰ ਇੰਨਾ ਸਹਿਯੋਗ ਦਿੰਦੇ ਆ ਤੇ ਨਾਲ ਹੀ ਹਰ ਤਰ੍ਹਾਂ ਦੀ ਮਦਦ ਕਰਦੇ ਆ ਸਾਡੀ।
ਹੂੰ
ਤੇ ਇਸੇ ਤਰ੍ਹਾਂ ਚੜ੍ਹਦੀ ਕਲਾ 'ਚ ਸਾਡੇ ਪਿੰਡ ਦੇ ਉੱਪਰ ਮਹਾਰਾਜ ਆਪਣਾ ਹੱਥ ਰੱਖਣ ਤੇ ਸਾਰੇ ਨਗਰ ਨਿਵਾਸੀਆਂ ਨੂੰ ਤੰਦਰੁਸਤੀ ਬਖਸ਼ਣ, ਤਾਂ ਕਿ ਹਰ ਸਾਲ ਅਸੀਂ ਇਸੇ ਤਰ੍ਹਾਂ ਵੱਧ ਚੜ੍ਹ ਕੇ ਆਪਣਾ ਹਿੱਸਾ ਪਾਉਂਦੇ ਰਹੀਏ, ਸਹਿਯੋਗ ਕਰਦੇ ਰਹੀਏ।
ਮਹਿੰਦਰ ਕੌਰ।
ਹਾਂਜੀ।
ਅਸੀਂ ਤਿੰਨ ਰੋਜ਼ ਤੋਂ ਸੇਵਾ ਕਰਦੇ ਹਾਂ ਜੀ। ਸਾਡੇ ਪਿੰਡ ਦੇ ਵਿੱਚ ਬਹੁਤ ਨਗਰ ਵਾਸੀ ਸੇਵਾ ਕਰਦੇ ਨੇ ਜੀ, ਕਰਾਉਂਦੇ ਨੇ ਜੀ, ਅਸੀਂ ਕਰਦੇ ਹਾਂ।
ਅ, ਖਾਨਪੁਰ ਪਿੰਡ ਦੇ ਵਿੱਚ ਖੜੇ ਹਾਂ ਕਿ ਯੂਥ ਵੀ ਉਹਦੀ ਸੇਵਾ ਕਰਦਾ ਪਿਆ, ਆਪਾਂ ਗੱਲਬਾਤ ਵੀ ਕਰਦੇ ਹਾਂ। ਹਾਂਜੀ ਬਾਈ ਜੀ, ਕੀ ਨਾਂ ਜੀ?
ਕਰਨਵੀਰ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸ਼ਹੀਦੀ ਜੋੜ ਮੇਲੇ ਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦੀ ਯਾਦ 'ਚ ਲੰਗਰ ਲਾ ਰਹੇ ਹਾਂ ਜੀ। ਇਹ ਲੰਗਰ ਪਿਛਲੇ ਪੈਂਤੀ ਚਾਲੀ ਸਾਲਾਂ ਤੋਂ ਲੰਗਰ ਲੱਗ ਰਿਹਾ ਜੀ। ਅਸੀਂ ਸਾਰੇ ਪਿੰਡ ਦੇ ਨੌਜਵਾਨ ਇਕੱਠੇ ਹੋ ਕੇ ਇੱਥੇ ਸੇਵਾ ਕਰਦੇ ਹਾਂ ਜੀ ਲੰਗਰ 'ਚ। ਤੇ
ਕਿਹੜੇ ਕਿਹੜੇ ਤੇਰੇ ਸਾਰੇ ਮਿੱਤਰ ਨੇ, ਯਾਰ ਦੋਸਤ?
ਹਾਂਜੀ, ਸਾਰੇ ਪਿੰਡ ਦੇ ਨੇ ਜੀ, ਵਿੱਚ ਭਰਾ ਨੇ ਜੀ, ਵਿੱਚ ਚਾਚਾ ਜੀ, ਤਾਏ, ਸਾਰੇ ਇਕੱਠੇ ਹੋ ਕੇ ਲੰਗਰ ਲਾ ਰਹੇ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਹਾਂਜੀ, ਕੀ ਨਾਂ ਜੀ ਆਪਣਾ?
ਮਸਕੀਨ ਸਿੰਘ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਸੰਗਤਾਂ ਨੂੰ?
ਹਾਂਜੀ, ਬਸ ਬੜੇ ਬਹੁਤ ਵਧੀਆ ਲੰਗਰ ਚੱਲ ਰਿਹਾ ਹੈ, ਸੰਗਤਾਂ ਦਾ ਪੂਰਾ ਸਹਿਯੋਗ ਮਿਲ ਰਿਹਾ। ਬਾਕੀ ਹਰ ਸਾਲ ਵੱਧ ਵੱਧ ਚੜ੍ਹ ਕੇ ਕੰਮ ਚੱਲਦਾ। ਬਹੁਤ ਵਧੀਆ ਸਾਥ ਦੇ ਰਹੇ ਸਭ, ਸੰਗਤਾਂ ਵੀ ਦਿੰਦੀਆਂ ਸਾਰੇ, ਆਉਣ ਜਾਣ ਜੋ ਵੀ ਹੈ, ਲੋਕ ਵੀ ਆਉਂਦੇ ਜਾਂਦੇ, ਸਾਰੇ ਸਾਥ ਦੇ ਰਹੇ ਨੇ ਪੂਰਾ ਫੁੱਲ।
ਕਿੰਨੇ ਕੁ ਵਜੇ ਲੰਗਰ ਸਟਾਰਟ ਹੋ ਜਾਂਦਾ ਜੀ?
ਤਕਰੀਬਨ ਸੱਤ ਕੁ ਵਜੇ ਹੋ ਹੀ ਜਾਂਦਾ ਸਵੇਰ ਨੂੰ।
ਹਾਂਜੀ, ਸ਼ਾਮ ਨੂੰ ਕਿੰਨੇ ਵਜੇ ਤੱਕ ਚੱਲਦਾ?
ਸ਼ਾਮ ਨੂੰ ਛੇ ਵਜੇ ਤੱਕ ਬੰਦ ਕਰ ਦਿੰਦੇ ਆ, ਬਾਅਦ 'ਚ ਫਿਰ ਜਿਹੜੀ ਰਾਸ਼ਨ ਬਣਿਆ ਹੁੰਦਾ ਉਹ ਵਰਤਾਈ ਜਾਏ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੀ ਖੁਸ਼ ਕਿਸਮਤੀ ਹੈ ਵੀ ਸਾਨੂੰ ਇੱਥੇ ਲੰਗਰ ਦੀ ਸੇਵਾ ਕਰਨ ਦਾ ਮੌਕਾ ਮਿਲਿਆ ਸ਼ਹੀਦੀ ਦਿਹਾੜੇ 'ਤੇ, ਤੇ ਇਹ ਲੰਗਰ ਲਾਇਆ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਵੀਹ ਰੁਪਈਆਂ ਨਾਲ, ਤੇ ਇਹ ਲੰਗਰ ਅੱਜ ਤੱਕ ਚੱਲਦਾ ਆ ਰਿਹਾ ਤੇ ਪਰਮਾਤਮਾ ਦੀ ਕਿਰਪਾ ਨਾਲ ਅੱਗੇ ਵੀ ਚੱਲਦਾ ਹੀ ਰਹੇਗਾ। ਤੇ ਸਾਡੀ ਸਿੱਖਾਂ ਦੀ ਗਿਣਤੀ ਪੂਰੀ ਦੁਨੀਆ 'ਚ ਦੋ ਪਰਸੈਂਟ ਸਿਰਫ, ਪਰ ਅਸੀਂ ਲੰਗਰ ਲਾ ਕੇ ਪੂਰੀ ਦੁਨੀਆ ਨੂੰ ਮਤਲਬ ਰਜਾ ਦਿੰਦੇ ਹਾਂ ਮਾਲਕ ਦੀ ਕਿਰਪਾ ਨਾਲ, ਤੇ ਅੱਗੇ ਵੀ ਇੱਦਾਂ ਹੀ ਚੱਲਦਾ ਰਹੇਗਾ। ਬੋਲੇ ਸੋ ਨਿਹਾਲ।
ਇੱਥੇ ਜਿਹੜੀ ਬ੍ਰੈਡਾਂ ਲੰਗਰ ਆ, ਕਿੰਨੀਆਂ ਬ੍ਰੈਡਾਂ ਤੁਹਾਡੀ ਰੋਜ਼ ਦਾ ਔਸਤਨ ਲੱਗ ਜਾਂਦੀ ਹੈ?
ਰੋਜ਼ ਦੀਆਂ ਜੀ ਕੋਈ ਗਿਣਤੀ ਨਹੀਂ, ਪਰ ਉਂਝ ਹਾਂਜੀ, ਸੱਤ।
ਸੱਤ ਸੌ ਬ੍ਰੈਡ ਦੀ ਐਵਰੇਜ ਆ ਜੀ।
ਆ ਜਾ ਵੀਰੇ, ਆ ਜਾ।
ਹਾਂਜੀ, ਮੇਰਾ ਨਾਮ ਹਰਮਨਪ੍ਰੀਤ ਸਿੰਘ, ਪਿੰਡ ਖਾਨਪੁਰ, ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਕੀ ਨਾਮ ਕੀ ਹੈ ਤੁਹਾਡਾ? ਹਾਂਜੀ, ਕੀ ਕਹਿਣਾ ਚਾਹੁੰਦੇ ਜਿਹੜਾ ਲੰਗਰ ਲਾਇਆ ਪਿੰਡ ਦੇ ਵਿੱਚ?
ਇਹ ਅਸੀਂ ਮਤਲਬ ਸਾਡੇ ਬਜ਼ੁਰਗਾਂ ਦੇ ਟਾਈਮ ਤੋਂ ਚੱਲੇ ਆ ਰਿਹਾ, ਕਾਫੀ ਮਤਲਬ ਵਧੀਆ, ਜਿਵੇਂ ਚਾਹ ਬ੍ਰੈਡ ਦਾ ਲੰਗਰ ਲਾਉਂਦੇ ਹਾਂ ਅਤੇ ਮਤਲਬ ਬਾਬਾ ਜੀ ਦੀ ਕਿਰਪਾ ਨਾਲ ਕਾਫੀ ਦੂਰ ਦੂਰ ਤੱਕ ਸਾਡਾ ਲੰਗਰ ਫੇਮਸ ਹੈ। ਜ ਲੋਕ ਨਾਭੇ ਤੋਂ, ਪਟਿਆਲੇ ਤੋਂ, ਲੁਧਿਆਣੇ ਤੋਂ ਮਤਲਬ ਚੱਲ ਕੇ, ਉਹਨਾਂ ਦਾ ਐਂ ਕਹਿਣਾ ਹੁੰਦਾ ਵੀ ਪਿੰਡ ਖਾਨਪੁਰ ਜਾ ਕੇ ਬ੍ਰੈਡ ਛਕਣੇ ਨੇ, ਅਤੇ ਜਾਣ ਲੱਗਿਆ ਨਾਲ ਵੀ ਲੈ ਕੇ ਜਾਂਦੇ ਨੇ। ਮਤਲਬ ਬੜਾ ਵ- ਸਾਨੂੰ ਵੀ ਬੜਾ ਵਧੀਆ ਲੱਗਦਾ ਵੀ ਬੜੀ ਦੂਰ ਦੂਰ ਤੱਕ ਸੰਗਤ ਆਉਂਦੀ ਹੈ ਅਤੇ ਸਾਡੇ ਬ੍ਰੈਡ ਛਕਦੀ ਹੈ, ਬਹੁਤ ਵਧੀਆ ਲੱਗਦਾ ਜੀ।
ਵਾਤਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਉਂਗਲੀ ਫੜ ਕੇ ਮਾਂ ਗੁਜਰੀ ਦੀ ਪੱਥਰ।
ਪੱਥਰਾਂ ਉੱਤੋਂ ਲੰਘਦੇ ਨੇ, ਕਦੋਂ ਮੁੜ ਕੇ ਆਉਣੇ ਅਜੀਤ ਤੇ ਜੁਝਾਰ ਜੀ। ਮਾਤਾ ਗੁਜਰੀ ਨੂੰ ਪੁੱਛਦੇ ਸਵਾਲ ਜੀ, ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਰਾਤ ਹਨੇਰੀ ਹਟ ਬਿਜਲੀ ਲਿਸ਼ਕੇ, ਰਾਹ ਜੰਗਲਾਂ ਦੇ ਪੈ ਗਏ ਸੀ। ਉਂਗਲੀ ਫੜ ਕੇ ਮਾਂ ਗੁਜਰੀ ਦੀ ਪੱਥਰਾਂ ਉੱਤੋਂ ਲੰਘਦੇ ਸੀ, ਕਦੋਂ ਮੁੜ ਕੇ ਆਉਣੇ ਅਜੀਤ ਤੇ ਜੁਝਾਰ ਜੀ। ਓ ਮਾਤਾ ਗੁਜਰੀ ਨੂੰ ਪੁੱਛਦੇ ਸਵਾਲ ਜੀ, ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਬੱਚਿਆਂ ਨੇ ਜਿਹੜਾ ਪੰਜ ਮਿੰਟ 'ਚ ਸ਼ਬਦ ਤਿਆਰ ਕੀਤਾ, ਪਹਿਲੀ ਵਾਰੀ ਗਾਇਆ ਇਹਨਾਂ ਨੇ, ਕੋਈ ਇਹ ਗਾਉਣੇ ਵਾਲੇ ਬੱਚੇ ਨਹੀਂ ਹੈਗੇ ਇਹ। ਅ, ਬੱਚਿਓ, ਕੀ ਨਾਂ ਤੁਹਾਡਾ?
ਜੀ ਸਮਰੱਥ ਵੀਰ ਜੀ।
ਤੇਰਾ ਨਾਂ?
ਜਸਰਾਜ।
ਕਿਹੜੇ ਸਕੂਲ 'ਚ ਪੜ੍ਹਦਾ?
ਮੈਂ ਸੈਕਰਡ ਹਾਰਟ 'ਚ।
ਕਿੰਨਵੀਂ 'ਚ?
ਮੈਂ ਫਿਫਥ 'ਚ। ਮੈਂ ਚੌਥੀ 'ਚ, ਸੇਂਟ ਸਟੀਫਨ।
ਲੋ ਲੰਗਰ ਦੇ ਵਿੱਚ ਗੱਲਬਾਤ ਕਰਦੇ ਲਾਂਗਰੀ ਜੀ ਨੇ ਜਿਹੜੇ ਲੰਗਰ ਬਣਾ ਰਹੇ ਨੇ। ਹਾਂਜੀ, ਕੀ ਨਾਂ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਬਲਵੀਰ ਸਿੰਘ ਬਿੱਟੂ ਹਲਵਾਈ ਹੈ, ਪਿੰਡ ਖਾਨਪੁਰ ਹੈ ਮੇਰਾ ਜੀ। ਅਸੀਂ ਵੀਹ ਸਾਲ ਤੋਂ ਲੰਗਰ ਬ੍ਰੈਡਾਂ ਦਾ ਲਾ ਰਹੇ ਹਾਂ ਜੀ। ਬਹੁਤ ਸ਼ਾਨਦਾਰ ਸਾਡਾ ਧੂਮ ਧਾਮ ਨਾਲ ਚੱਲਦਾ ਜੀ।
ਵੀਹ ਸਾਲਾਂ ਤੋਂ ਤੁਸੀਂ ਆ ਰਹੇ ਹੋ?
ਹਾਂ, ਵੀਹ ਸਾਲ ਤੋਂ ਪੱਕਾ ਹੀ ਮੈਂ ਆ ਰਿਹਾ ਜੀ।
ਅੱਛਾ ਜੀ।
ਵੀਹ ਸਾਲ ਤੋਂ ਮੈਂ ਪੱਕਾ ਹਲਵਾਈ ਹਾਂ, ਨਾ ਹਲਵਾਈ ਬਦਲਿਆ ਕੋਈ, ਨਾ ਕੋਈ ਮੇਰੀ ਲੇਬਰ ਬਦਲੀ ਹੈ ਜੀ। ਵੀਹ ਸਾਲ ਤੋਂ ਮੈਂ ਪੱਕਾ ਹੀ ਇਹੀ ਕਰ ਰਿਹਾ ਜੀ।
ਹਾਂਜੀ, ਟੇਸਟ ਵੀ ਨਹੀਂ ਚੇਂਜ ਹੋਇਆ?
ਟੇਸਟ ਵੀ ਕੋਈ ਚੇਂਜ ਨਹੀਂ ਹੋਇਆ। ਅੱਗੇ ਮੇਰਾ ਹੁਣ ਮੁੰਡਾ ਵੀ ਕੰਮ ਕਰਦਾ ਹੈ, ਮੇਰਾ ਪੋਤਾ ਵੀ ਕੰਮ ਕਰ ਰਿਹਾ। ਅਸੀਂ ਸਾਰਾ ਪਰਿਵਾਰ ਇੱਥੇ ਹੀ ਆ ਰਹੇ ਹਾਂ।
ਅੱਛਾ ਜੀ।
ਹਾਂਜੀ।
ਮੁੰਡਾ ਵੀ ਨਾਲ ਲੱਗਿਆ?
ਮੁੰਡਾ ਵੀ ਲੱਗਿਆ ਹੋਇਆ ਜੀ, ਉਹ ਮੁੰਡਾ ਜੀ ਮੇਰਾ। ਹਾਂਜੀ, ਉਹ ਸਾਡਾ ਬਾਬਾ ਜੀ ਪਰੇ।
ਅੱਛਾ, ਉਹ ਬਜ਼ੁਰਗ।
ਹਾਂਜੀ ਹਾਂਜੀ, ਅਸੀਂ ਵੀਹ ਪੱਚੀ ਸਾਲ ਤੋਂ ਇੱਥੇ ਲਗਾਤਾਰ ਲਾ ਰਹੇ ਹਾਂ ਜੀ। ਹਾਂਜੀ, ਤੇ ਇਹਦੇ ਵਿੱਚ ਅਸੀਂ ਬਹੁਤ ਚੀਜ਼ਾਂ ਪਾ ਰਹੇ ਹਾਂ ਜੀ।
ਹਾਂਜੀ।
ਅਸੀਂ ਪਹਿਲਾਂ ਪਾ ਰਹੇ ਟਮਾਟਰ, ਨਾਰਦਾਣਾ, ਹਰੀ ਮਿਰਚ, ਧਨੀਆ, ਲਸਣ, ਆਦਾ ਤੇ ਨਾਰਦਾ ਉਹ ਜਵੈਣ, ਜੀਰਾ, ਕਾਲੀ ਮਿਰਚ, ਧਨੀਆ।
ਅੱਜ ਕੱਲ੍ਹ ਜਿਹੜੀ ਪਰਚੀ ਹੁੰਦੀ ਉਹ ਪਰਚੀ ਉਹ ਗਾਇਬ ਹੋ ਜਾਂਦੀ। ਕੋਈ ਰ- ਜਿਹੜਾ ਸੌਦੇ ਲੈਣ ਚਲੇ ਆ, ਰਾਸ਼ਨ ਲੈਣ ਚਲੇ ਜਾਂਦਾ, ਉਹ ਸਮਾਨ ਦੇ ਕੇ ਅਗਲਾ ਕਹਿੰਦਾ ਕੱਲ੍ਹ ਨੂੰ ਲੈਣਾ ਜੀ, ਇਹ ਤਾਂ ਮਹਿੰਗਾ ਹੀ ਬਹੁਤ ਹੈ।
ਹਾਂਜੀ, ਨਹੀਂ ਨਹੀਂ, ਮਹਿੰਗੇ ਤਾਂ ਪਿੰਡ ਦੇ ਸਾਰੇ ਕਹਿੰਦੇ ਹੋਰ ਲਿਆਓ ਜੀ।
ਅੱਛਾ।
ਇਹ ਵੀ ਜਿਹੜਾ ਮਹਿੰਗੇ ਦੀ ਕੋਈ ਅਸੀਂ ਹਾਂਜੀ ਵੀ ਜੇ ਤੁਸੀਂ ਹੋਰ ਮਹਿੰਗਾ ਉਹ ਵੀ ਲਿਆਵਾਂਗੇ ਅਸੀਂ ਜੀ। ਪਿੰਡ ਦੇ ਸਾਨੂੰ ਇਹ ਨਹੀਂ ਕਹਿ ਰਹੇ ਵੀ ਤੁਸੀਂ ਨਹੀਂ ਲਿਆ ਕੇ ਦੇਣਾ। ਮਟਰ, ਹਰੇ ਮਟਰ ਤੇ ਅਸੀਂ ਕੱਢ ਕੇ ਆਪ ਪਾਉਂਦੇ ਹਾਂ ਜੀ। ਬਹੁਤ ਸ਼ਾਨਦਾਰ ਅਸੀਂ ਬਣਾ ਰਹੇ ਹਾਂ ਜੀ।
ਹਾਂ, ਕਈ ਜਗ੍ਹਾ ਜਿਹੜੇ ਹੁਣ ਸੇਵਾ ਕਰਦੇ ਸੇਵਾ ਕਰਦੇ ਪਏ ਕਿ ਤੁਸੀਂ ਪੇਮੈਂਟ ਲੈਂਦੇ ਆ ਉਹਦੀ?
ਨਾ ਜੀ, ਆਪਾਂ ਨੂੰ ਥੋੜ੍ਹੇ ਬਹੁਤੇ ਦੇ ਦਿੰਦੇ, ਜਿਹੜੇ ਬੰਦੇ ਲੇਬਰ ਲਾਈ ਹੁੰਦੀ ਨਾ ਉਹਨਾਂ ਨੂੰ ਦੇ ਦਿੰਦੇ ਪੈਸੇ।
ਅੱਛਾ।
ਅਸੀਂ ਬਾਕੀ ਤਾਂ ਸੇਵਾ ਹੀ ਹੈ ਸਾਡੀ ਤੇ।
ਹਾਂਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜਿਹੜਾ ਤੁਹਾਨੂੰ ਦਿਖਾਇਆ, ਜਿਹੜੇ ਭਰਮੇ ਬ੍ਰੈਡਾਂ ਦਾ ਲੰਗਰ ਆ ਜਿਹੜਾ ਚੱਲਦਾ ਪਿਆ ਖਾਨਪੁਰ ਦੇ ਵਿੱਚ, ਤੁਸੀਂ ਵੀ ਆ ਕੇ ਜ਼ਰੂਰ ਛਕਿਓ। ਬਹੁਤ ਬਹੁਤ ਧੰਨਵਾਦ ਜੀ।